ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਲਓ ਮਿੱਤਰੋ, ਅੱਜ ਆਪਾਂ ਨੇ ਕਿਆਰਾ ਵਾਹੁਣਾ ਤੇ ਮੈਂ ਅੱਜ ਦਿਖਾ ਦਈਏ ਫਿਰ, ਅੱਜ ਫੇਰ ਕੋਈ ਜਾਣਕਾਰੀ ਨਵੀਂ ਦੇ ਦਈਏ। ਵੀਡੀਓ ਨਾਲ ਬਣੇ ਰਹੋ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟ ਕਰਿਓ। ਆਹ ਕਿਆਰਾ ਆਪਾਂ ਵਾਹੁਣਾ, ਉਧਰ ਉਹ ਚਰੀ ਦੇ ਬਹੁਤ ਵੱਡੇ ਵੱਡੇ ਡੰਡੇ ਆ। ਜਿਹੜੇ ਵੀ ਵੀਰ ਨਵੇਂ ਹੌਲੈਂਡ ਲੈ ਕੇ ਆਏ ਆ ਸਪੈਸ਼ਲ ਐਡੀਸ਼ਨ, ਇਹਨਾਂ ਦੇ ਹੁਣ ਨਵੇਂ ਮਾਡਲਾਂ ਦੇ ਆਹ ਚੀਜ਼ ਆ ਰਹੀ ਹੈ। ਜਿਵੇਂ ਇਹ ਲਿੰਕਾਂ ਲੰਬੀਆਂ, ਇਹ ਕੰਪਨੀ ਵਾਲੇ ਆਹ ਗਲੀ 'ਚ ਪਾ ਕੇ ਦੇ ਦਿੰਦੇ ਆ, ਇਹਦੇ ਨਾਲ ਫਿਰ ਉੱਠਦਾ ਬਹੁਤ ਹੈ। ਇਹ ਲਿੰਕਾਂ ਚੇਂਜ ਕਰ ਲਿਓ, ਪਿਛਲੀ ਗਲੀ ਵਿੱਚ ਪਾ ਲਿਓ ਇਹਨੂੰ। ਅੱਜ ਬਹੁਤ ਫਰਕ ਰਿਹਾ, ਉੱਠਦਾ ਬਹੁਤ ਘੱਟ ਸੀ ਅੱਜ। ਰਸਤੇ 'ਚ ਆਉਂਦੇ ਆਉਂਦੇ ਵੀਡੀਓ ਬਣਾਈ ਨਹੀਂ ਗਈ, ਜਾਂਦੇ ਹੋਏ ਤੁਹਾਨੂੰ ਦਿਖਾਵਾਂਗੇ। ਆਹ ਦੇਖੋ, ਉਰੋਂ ਖਾਲ 'ਚੋਂ ਵੀ ਆਇਆ, ਕੋਈ ਐਡਾ ਹੈ ਨਹੀਂ ਸੀ। ਇਹ ਲਿੰਕਾਂ ਨੂੰ ਪਿੱਛੇ ਕਰ ਲਿਓ। ਬਾਕੀ ਟਾਇਰਾਂ 'ਚ ਵੀ ਆਪਾਂ ਪਾਣੀ ਪਵਾਤਾ ਸੀ ਤੇ ਇਹ 'ਚ ਵੀ ਤੇਲ ਦੀ ਭਰੀ ਹੋਈ ਹੈ। ਬਹੁਤ ਫਰਕ ਪੈ ਗਿਆ ਪਹਿਲਾਂ ਨਾਲੋਂ। ਪਿਛਲੀ ਵੀਡੀਓ 'ਚ ਦੇਖਿਆ ਹੋਣਾ ਤੁਸੀਂ, ਆਪਾਂ ਬੋਰੀ ਵੀ ਰੱਖੀ ਸੀ, ਉਹਦੇ ਨਾਲ ਵੀ ਬਹੁਤ ਉੱਠਦਾ ਸੀ। ਅੱਜ ਤੁਹਾਨੂੰ ਦਿਖਾਵਾਂਗੇ ਵੀ ਕਿੰਨਾ ਕੁ ਉੱਠਦਾ। ਚਲੋ ਪਾ ਲਈਏ ਹੁਣ ਕ੍ਰਾਸ। ਬਾਕੀ ਹੁਣ ਆਏ ਆ, ਬੋਰੀ ਤਾਂ ਫੇਰ ਵੀ ਆਪਾਂ ਨੂੰ ਰੱਖਣੀ ਪਊ ਇੱਕ, ਕਿਉਂਕਿ ਫਿਰ ਬੀਜ ਬੂ ਆ ਜਾਣਾ। ਬਾਕੀ ਇਹ ਸ਼ਕਤੀਮਾਨ ਥੋੜ੍ਹਾ ਜਿਹਾ ਹੈ ਵੀ ਬਾਕੀ ਸੁਪਰ ਸੀਡਰਾਂ ਨਾਲੋਂ ਭਾਰੀ, weight ਜ਼ਿਆਦਾ ਹੈ ਇਹਦਾ। ਚਲੋ ਜੀ, ਹੁਣ ਕ੍ਰੋਸ ਆਪਾਂ ਪਾਤਾ, ਲਾਈਏ ਗੇਅਰ ਤੇ ਨਿਬੇੜੀਏ ਕੰਮ, ਧੁੱਪ ਫਿਰ ਹੋਈ ਜਾਂਦੀ ਹੈ। ਲਓ ਆ ਦੇਖਿਓ, ਮਤਲਬ ਹੁਣ ਵਧੀਆ ਪੈਰ ਲਾਈ ਜਾਂਦਾ, ਪਹਿਲਾਂ ਤਾਂ ਪੈਰ ਲਾਉਂਦਾ ਨਹੀਂ ਹੁੰਦਾ ਸੀ। ਆਹ ਦੇਖੋ, ਐਡੀ ਐਡੀ ਚਰੀ ਆ, ਇਹਦਾ ਕਰਾਂਗੇ ਵਿੱਚੇ ਕੰਮ ਹੁਣ। ਨਾਲੇ ਆਏ ਇਹਦੇ ਬਲੇਡ ਨਵੇਂ ਨੇ, ਨਵੇਂ ਬਲੇਡਾਂ ਦੇ ਮੂੰਹ ਨਿਕਲ ਆਉਣਗੇ। ਕਰਦੇ ਆ ਸ਼ੁਰੂਆਤ, ਦੇਖਦੇ ਆ ਫਿਰ। ਲਓ ਜੀ ਦੇਖੋ, ਕਰਚੇ ਕਰਤੇ ਬਿਲਕੁਲ ਖਤਮ। ਹੁਣ ਛਿੱਟਾ ਦੇ ਕੇ ਹੁਣ ਇਹਨੂੰ ਬੀਜ ਦਾਂਗੇ। ਮੈਂ ਤਾਂ ਤੀਜੇ ਲੋਜ ਵਾਹਿਆ ਸੀ, ਹੁਣ ਚਾਰ ਲੋਜ, ਚੌਥੇ ਲੋਜ ਲਾਵਾਂਗੇ।
ਦੇਖੋ ਸਫਾਈ, ਕਿੱਡੇ ਕਿੱਡੇ ਕਰਚੇ ਸੀ ਇੱਥੇ, ਜਮੀ ਬਿਲਕੁਲ ਲੱਗ ਰਿਹਾ ਪਤਾ ਵੀ ਕਿਤੇ ਕਰਚੇ ਹੈਗੇ ਸੀ ਚਰੀ ਦੇ। ਗਰਮੀ ਬਹੁਤ ਹੋਈ ਪਈ ਅੱਜ, ਧੁੱਪ ਵੀ ਜ਼ਿਆਦੇ ਹੈ, ਗਰਮੀ ਵੀ ਜ਼ਿਆਦੇ ਹੋ ਰਹੀ ਹੈ। ਆਹ ਦੇਖੋ ਪੰਜਾਬ ਨੰਬਰ ਵਨ ਲੈ ਜੂ ਇਹ ਪੱਚੀ ਕੁ ਦਿਨ, ਪੱਕ ਰਹੀ ਆ ਤਿਆਰ। ਦੇਖੋ ਲਓ ਜੀ, ਬਣਾਤਾ ਵਾਹਣ ਜਮਾ ਇੱਕ ਨੰਬਰ। ਦੇਖੋ ਪੂਰੀ ਸਫਾਈ, ਪੂਰਾ ਐਨ ਇੱਕ ਨੰਬਰ ਮਾਹੌਲ ਕਰਤਾ। ਆਹ ਥੋੜ੍ਹੀ ਜਿਹੀ ਸੀਲ ਲੀਕ ਆ, ਇਹ ਬਦਲਣੀ ਪਊਗੀ, ਬਾਕੀ ਦਾ ਸੈੱਟ ਆ ਸਾਰਾ। ਲਓ ਹੁਣ ਦਿਖਾਵਾਂਗੇ ਤੁਹਾਨੂੰ ਚੜ੍ਹਦਾ ਇੱਧਰ, ਇੰਨਾ ਨਹੀਂ ਉੱਠਦਾ ਹੁਣ। ਦੇਖੋ ਹੁਣ ਤਾਂ ਪੈਰ ਦੇਖੋ ਜੀ, ਪੂਰਾ ਰਸਤਾ ਪੂਰਾ ਪੂਰਾ ਬਰੇਕਾਂ ਦੀ ਜਾਂਦਾ ਕੰਮ। ਹੋ ਹੋ ਗਿਆ ਹੋ ਗਿਆ ਹੋ ਗਿਆ ਹੋ ਗਿਆ ਹੋ ਗਿਆ। ਚੱਲ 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 ਚੱਲ। ਇਹ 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 ਆ ਗਿਆ।
ਲਓ ਜੀ, ਬਹੁਤ ਫਰਕ ਪੈ ਗਿਆ ਪਾਣੀ ਨਾਲ, ਟਾਇਰਾਂ 'ਚ ਪਾਣੀ ਪਾਇਆ ਤੋਂ। ਨਹੀਂ, ਪਹਿਲਾਂ ਤੁਸੀਂ ਪਿਛਲੀ ਵੀਡੀਓ ਦੇਖਿਆ ਜੀ, ਇੱਥੇ ਬੋਰੀਆਂ ਰੱਖ ਕੇ ਖੜਾਈ ਸੀ, ਹੁਣ ਚੱਲੀ ਜਾਂਦਾ। ਆਈ ਚ ਹੁੰਦਾ ਖੜਾ, ਪਰ ਫੇਰ ਵੀ ਓਨਾ ਨਹੀਂ ਹੁੰਦਾ। ਲਓ ਜੀ, ਕਰ ਲਿਆ ਰੱਬ ਕਣੀ ਮੂੰਹ। ਆ ਜਾ ਥੱਲੇ ਆ ਜਾ। ਵੇਟ ਬਹੁਤ ਹੋ ਜਾਂਦਾ। ਲਓ ਜੀ, ਹੁਣ ਪਾਇਆ ਤਾਂ ਹੈਗਾ ਹੀ ਆ, ਆਏ ਆ ਵੀ ਆ ਪਹੀ ਤੇ ਵੀ ਫੇਰ ਦਿੰਨੇ ਆ। ਖਾਸਾ ਹੋ ਗਿਆ ਦੀ। ਹੁਣ ਇਹਨੂੰ ਦੇਖ ਆਉਣੇ ਆ ਤੋਂ ਬਾਅਦ ਇਹਨੂੰ ਕਰ ਦੂੰ ਚਕਨਾ ਚੂਰ ਜਮੀ। ਦੇਖੋ, ਲਓ ਜੀ, ਦੇਖੋ ਪਹੀ ਬਣਾਤੀ ਐਨ, ਇੱਕ ਵਾਰੀ ਫੇਰਿਆ। ਆਹ ਲਓ, ਵਿੱਚੇ ਚਕਨਾ ਚੂਰ ਕਰਤਾ ਸਾਰਾ। ਕਿੰਨਾ ਉਹ ਸੀ ਦੇਖੋ, ਪੂਰਾ ਐਨ ਵਧੀਆ ਕਰਤਾ। ਨਹੀਂ ਇੱਥੇ ਸਪਰੇਅ ਮਾਰਨੀ ਪੈਣੀ ਸੀ। ਹੁਣ ਚਲੋ ਆਪਾਂ ਨੇ ਮਾਲ ਲਿਆਂਦਾ ਤਾਂ ਹੋਈ ਆ, ਨਾਲੇ ਇਹਦੇ ਤਿੱਖੇ ਜਿਹੇ ਨਿਕਲ ਆਉਣਗੇ ਮੂੰਹ ਬਲੇਡਾਂ ਦੇ, ਕਿਉਂਕਿ ਨਵੇਂ ਨਵੇਂ ਫਿਰ ਲੋਡ ਵੱਧ ਲੈਂਦਾ। ਚਲੋ ਚੱਲੀਏ। ਲਓ ਜੀ, ਦੇਖੋ ਪਾਣੀ ਦਾ ਬਹੁਤ ਫਰਕ ਹੈ, ਉਹਨਾਂ ਨਹੀਂ ਉੱਠਦਾ ਹੁਣ ਐਨ ਆਰਾਮ ਨਾਲ। ਮਤਲਬ ਐ ਆ ਵੀ ਜਮੀ ਵੀ ਨਹੀਂ ਉੱਠਦਾ, ਉੱਠਦਾ ਤਾਂ ਹੈਗਾ। ਆਹ ਦੇਖੋ ਹੁਣ ਰੇਸ ਮੈਂ ਪਹਿਲਾਂ ਐ ਪੈਰ ਲਾਉਂਦਾ ਨਹੀਂ ਸੀ, ਹੁਣ ਫੇਰ ਵੀ ਪੈਰ ਲਾਉਣ ਲੱਗ ਗਿਆ।